ਹਾੜ੍ਹੀ ਦੇ ਇਸ ਵਾਰ ਦੇ ਸੀਜ਼ਨ ਵਿੱਚ ਕਣਕ ਅਤੇ ਨਾੜ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਆਮ ਨਾਲੋਂ ਜ਼ਿਆਦਾ ਵਾਪਰ ਰਹੀਆਂ ਨੇ। ਤੇਜ਼ ਹਵਾਵਾਂ ਕਰਕੇ ਇਹ ਅੱਗ ਵੱਧ ਫੈਲਦੀ ਹੈ ਅਤੇ ਵੱਧ ਨੁਕਸਾਨ ਵੀ ਕਰਦੀ ਹੈ। ਪੰਜਾਬ ਦੀ ਮੁੱਖ ਵਿਰੋਧੀ ਧਿਰ ਕਾਂਗਰਸ ਤਾਂ ਹਾਲੇ ਤੱਕ ਇਸ ਮੁੱਦੇ ਉੱਤੇ ਗਰਾਊਂਡ ਲੈਵਲ ਉੱਤੇ ਦਿਖਾਈ ਨਹੀਂ ਦਿੱਤੀ, ਪਰ ਭਾਰਤੀ ਜਨਤਾ ਪਾਰਟੀ ਦੀ ਤੇਜ਼ ਸਰਗਰਮੀ ਨੇ ਲਾਜ਼ਮੀ ਹੈਰਾਨ ਕੀਤਾ ਹੈ। ਮਾਲਵੇ ਖਿੱਤੇ ਵਿੱਚ ਅੱਗ ਪ੍ਰਭਾਵਿਤ ਕੁਝ ਖੇਤਾਂ ਦਾ ਦੌਰਾ ਕਰਨ ਅਤੇ ਪੀੜਤ ਕਿਸਾਨਾਂ ਨੂੰ ਮਿਲ ਕੇ ਹਮਦਰਦੀ ਪ੍ਰਗਟਾਉਣ ਮਗਰੋਂ BJP ਆਗੂਆਂ ਦਾ ਵਫਦ ਅੱਜ ਚੰਡੀਗੜ੍ਹ ਵਿੱਚ ਗਵਰਨਰ ਹਾਊਸ ਤੱਕ ਪਹੁੰਚ ਗਿਆ। BJP ਦੇ ਇਸ ਵਫਦ ਨੇ ਰਾਜਪਾਲ ਗੁਲਾਬ ਚੰਦ ਕਟਾਰੀਆਂ ਤੋਂ ਕਿਸਾਨਾਂ ਦੇ ਪੱਖ ਵਿੱਚ ਕੁਝ ਮੰਗਾਂ ਰੱਖੀਆਂ। ਸਿਰਫ ਮੰਗਾਂ ਰੱਖੀਆਂ ਹੀ ਨਹੀਂ, ਸਗੋਂ ਮੌਕੇ ਉੱਤੇ ਮੁੱਖ ਮੰਤਰੀ bhagwant mann ਨੂੰ ਰਾਜਪਾਲ ਤੋਂ ਫੋਨ ਵੀ ਕਰਵਾਇਆ। BJP ਨੂੰ ਅਚਾਨਕ ਕਿਸਾਨਾਂ ਦਾ ਇੰਨਾ ਹੇਜ ਕਿਉਂ ਜਾਗਿਆ? ਕਿਸਾਨਾਂ ਦਾ ਹੀ ਨਹੀਂ, ਉਹਨਾਂ ਤਾਂ ਨਾਲ ਹੀ ਪ੍ਰੈਸ ਕਾਨਫਰੰਸ ਕਰਕੇ ਵਪਾਰੀ ਵਰਗ ਲਈ ਵੀ ਹਾਅ ਦਾ ਨਾਅਰਾ ਮਾਰਿਆ। BJP ਦਾ aam aadmi party ਸਰਕਾਰ ਉੱਤੇ ਦੋਸ਼ ਹੈ ਕਿ ਇਸ ਨੇ ਕਾਰੋਬਾਰਾਂ ਉੱਤੇ ਬੇਲੋੜੇ ਟੈਕਸ ਹੀ ਨਹੀਂ ਲਾਏ, ਸਗੋਂ ਇਹਨਾਂ ਦੀ ਵਸੂਲੀ ਲਈ ਅਫਸਰਾਂ ਨੂੰ ਟਾਰਗੇਟ ਵੀ ਦਿੱਤੇ ਨੇ, ਜਿਸ ਨਾਲ ਵਪਾਰੀ ਵਰਗ ਪਰੇਸ਼ਾਨ ਹੋ ਰਿਹਾ ਹੈ। modi ਹਕੂਮਤ ਨੂੰ ਕਾਰਪੋਰੇਟ ਪੱਖੀ ਮੰਨ ਕੇ ਦੇਸ਼ ਭਰ ਦੀਆਂ ਕਿਸਾਨ ਜਥੇਬੰਦੀਆਂ ਸਣੇ ਕਈ ਧਿਰਾਂ ਇਸ ਦਾ ਵਿਰੋਧ ਕਰਦੀਆਂ ਆ ਰਹੀਆਂ ਨੇ। ਤਿੰਨ ਖੇਤੀ ਕਾਨੂੰਨਾਂ ਕਰਕੇ ਤਾਂ ਪ੍ਰਧਾਨ ਮੰਤਰੀ ਨਰਿੰਦਰ modi ਦੀ ਅਗਵਾਈ ਵਾਲੀ ਐਨਡੀਏ ਸਰਕਾਰ ਉੱਤੇ ਅਡਾਨੀ ਅੰਬਾਨੀ ਦੇ ਪੱਖ ਵਿੱਚ ਨੀਤੀਆਂ ਬਣਾਉਣ ਦੇ ਦੋਸ਼ ਵੀ ਪੁਖਤਾ ਹੋਏ। ਉਦੋਂ ਤੋਂ ਭਾਰਤੀ ਜਨਤਾ ਪਾਰਟੀ ਲਗਾਤਾਰ ਇਹ ਦਾਗ ਧੋਣ ਲਈ ਯਤਨਸ਼ੀਲ ਹੈ। BJP ਅਤੇ ਇਸ ਦੇ ਆਗੂਆਂ ਨੂੰ ਪਤਾ ਹੈ ਕਿ punjab ਅੰਦਰ ਪੈਰ ਜਮਾਉਣ ਲਈ ਕਿਸਾਨਾਂ ਵਿੱਚ ਥਾਂ ਬਣਾਉਣੀ ਜ਼ਰੂਰੀ ਹੈ। ਇਸੇ ਲਈ ਇਹ ਗਵਰਨਰ ਨੂੰ ਮਿਲਣ ਦਾ ਕਦਮ ਚੁੱਕਿਆ ਗਿਆ। ਇਹ ਆਗੂ ਅੱਗ ਨਾਲ ਸੜੀ ਕਣਕ ਲਈ 50,000 ਰੁਪਏ ਪ੍ਰਤੀ ਅਤੇ ਨਾੜ ਸੜਨ ਲਈ 15,000 ਦਾ ਮੁਆਵਜ਼ਾ ਮੰਗ ਰਹੇ ਨੇ। ਉਹ ਕਹਿੰਦੇ ਨੇ ਕਿ ਮੂੰਗੀ ਸੜ ਜਾਣ ਉੱਤੇ ਵੀ ਮੂੰਗੀ ਦਾ ਬੀਜ ਅਤੇ ਹੋਰ ਖਰਚਾ ਦਿੱਤਾ ਜਾਵੇ। ਇਸ ਤੋਂ ਇਲਾਵਾ ਪੀੜਤ ਕਿਸਾਨਾਂ ਨੂੰ 3 ਮਹੀਨੇ ਦਾ ਰਾਸ਼ਨ ਵੀ punjab ਸਰਕਾਰ ਦੇਵੇ। ਇਹ ਕੰਮ ਬਿਨਾਂ ਵਾਧੂ ਸ਼ਰਤਾਂ ਅਤੇ ਬਿਨਾਂ ਗਿਰਦਾਵਰੀ ਦੇ ਫੌਰੀ ਹੋਣਾ ਚਾਹੀਦਾ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਮੰਗ ਕਰਨ ਦੀ ਥਾਂ ਕੇਂਦਰ ਦੀ BJP ਸਰਕਾਰ ਤੋਂ ਕਿਉਂ ਨਹੀਂ ਮੁਆਵਜ਼ਾ ਦਿਵਾਇਆ ਜਾਂਦਾ ਹੈ? ਜੇਕਰ ਭਾਜਪਾ ਆਗੂਆਂ ਨੂੰ ਕਿਸਾਨਾਂ ਨਾਲ ਇੰਨੀ ਹਮਦਰਦੀ ਹੈ ਤਾਂ modi ਸਰਕਾਰ ਹੀ ਉਹਨਾਂ ਦੀ ਬਾਂਹ ਕਿਉਂ ਨਹੀਂ ਫੜਦੀ? ਖੈਰ, sunil jakhar ਖੁਦ ਕਿਸਾਨੀ ਨਾਲ ਜੁੜੇ ਪਰਿਵਾਰ ਵਿੱਚੋਂ ਨੇ, ਪਰ ਕਿਸਾਨਾਂ ਦੇ ਹੱਕ ਵਿੱਚ ਰਾਜਪਾਲ ਨੂੰ ਮਿਲਣ ਵਾਲੇ BJP ਦੇ ਵਫਦ ਵਿੱਚ ਉਹ ਸ਼ਾਮਲ ਨਹੀਂ ਸਨ। ਹਾਲਾਂਕਿ ਉਹ BJP ਦੇ ਸੂਬਾ ਪ੍ਰਧਾਨ ਨੇ। ਅਜਿਹਾ ਨਹੀਂ ਕਿ sunil jakhar ਕਿਤੇ ਵਿਦੇਸ਼ ਵਿੱਚ ਸਨ। BJP ਦਾ ਜਦੋਂ ਇਹ ਵਫਦ ਗਵਰਨਰ ਨੂੰ ਮਿਲ ਰਿਹਾ ਸੀ ਤਾਂ ਲਗਭਗ ਉਸੇ ਸਮੇਂ sunil jakhar ਕਵਿੱਤਰੀ ਸੁਮਨਦੀਪ ਸੋਹਣੀ ਦੇ ਕਾਵਿ ਸੰਗ੍ਰਹਿ ਮਾਂ ਤੋਂ ਮਾਂ ਤੱਕ ਨੂੰ ਰਿਲੀਜ਼ ਕਰਕੇ ਇਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਸਨ।
BJP ਦੇ ਗਵਰਨਰ ਨੂੰ ਮਿਲੇ ਵਫਦ ਵਿੱਚ ਪਤਾ ਹੈ ਕੌਣ-ਕੌਣ ਸ਼ਾਮਲ ਸੀ? ਇਸ ਵਿੱਚ ਟਕਸਾਲੀ ਭਾਜਪਾ ਆਗੂਆਂ ਸਾਬਕਾ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ, ਅਵਿਨਾਸ਼ ਰਾਏ ਖੰਨਾ, ਮਨੋਰੰਜਨ ਕਾਲੀਆ, ਮਨਜੀਤ ਸਿੰਘ ਰਾਏ ਤੋਂ ਇਲਾਵਾ ਕਾਂਗਰਸ ਵਿੱਚੋਂ ਆਏ ਗੁਰਮੀਤ ਸਿੰਘ ਰਾਣਾ ਸੋਢੀ, ਕੇਵਲ ਸਿੰਘ ਢਿੱਲੋਂ, ਫਤਿਹ ਜੰਗ ਸਿੰਘ ਬਾਜਵਾ ਤੋਂ ਇਲਾਵਾ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ ਸ਼ਾਮਲ ਸਨ। ਪੰਜਾਬ ਪੁਲਿਸ ਦੇ ਮੁਖੀ ਰਹੇ ਐਸਐਸ ਵਿਰਕ ਵੀ ਇਸ ਵਫਦ ਦਾ ਹਿੱਸਾ ਸਨ। ਪਹਿਲਾਂ ਦੇਖੋ ਰਾਜਪਾਲ ਨੂੰ ਮਿਲਣ ਮਗਰੋਂ BJP ਦੇ ਇਸ ਵਫਦ ਨੇ ਕੀ ਜਾਣਕਾਰੀ ਸਾਂਝੀ ਕੀਤੀ ਅਤੇ ਭਗਵੰਤ ਮਾਨ ਸਰਕਾਰ ਤੋਂ ਕੀ ਮੰਗ ਕੀਤੀ। ਉਸ ਤੋਂ ਬਾਅਦ BJP ਦੀ ਅੱਜ ਵਾਲੀ ਪ੍ਰੈਸ ਕਾਨਫਰੰਸ ਦਿਖਾਵਾਂਗੇ, ਜਿਸ ਵਿੱਚ ਵਫਦ ਵਾਲੇ ਹੀ ਕੁਝ ਆਗੂ ਵਪਾਰੀ ਵਰਗ ਨੂੰ ਖੁਸ਼ ਕਰਨ ਦਾ ਯਤਨ ਕਰਦੇ ਨਜ਼ਰ ਆਏ।
ਅੱਜ ਅਸੀਂ ਇੱਕ ਸਪੈਸੀਫਿਕ ਇਸ਼ੂ ਨੂੰ ਲੈ ਕੇ ਗਵਰਨਰ ਸਾਹਿਬ ਦੇ ਕੋਲ ਫਰਿਆਦ ਲੈ ਕੇ ਆਏ ਹਾਂ। ਪਹਿਲਾਂ ਤਾਂ ਜੋ ਇਹ ਸਰਕਾਰ ਦਾ ਫੇਲੂਅਰ ਹੈ, ਉਹਦੇ ਬਾਰੇ ਫਿਰ ਜਿਹੜੀ ਸਪੈਸੀਫਿਕ ਗੱਲ ਹੈ ਉਹ ਸੋਢੀ ਜੀ ਤੁਹਾਡੇ ਸਾਹਮਣੇ ਰੱਖਣਗੇ। ਪਹਿਲੀ ਗੱਲ ਇਹ ਹੈ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਹਿੱਤ ਵਿੱਚ ਬਹੁਤ ਵਧੀਆ ਪਾਲਿਸੀ ਜਿਹੜੀ ਹੈ ਉਹ ਕ੍ਰੌਪ ਇੰਸ਼ੋਰੈਂਸ ਪਾਲਿਸੀ ਬਣਾਈ ਹੋਈ ਸੀ। ਅਫਸੋਸ ਦੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਹਜੇ ਤੱਕ ਵੀ ਉਸ ਪਾਲਿਸੀ ਨੂੰ ਗਰਾਊਂਡ ਤੇ ਨਹੀਂ ਲਿਆਂਦਾ। ਉਹਦਾ ਕਾਰਨ ਹੈ ਕਿ ਜਦੋਂ ਵੀ ਕੋਈ ਆਪਦਾ ਆਉਂਦੀ ਹੈ, ਅੱਗ ਲੱਗਦੀ ਹੈ, ਹੜ੍ਹ ਆਉਂਦੇ ਨੇ ਜਾਂ ਔਲੇ ਪੈਂਦੇ ਨੇ, ਉਸ ਵੇਲੇ ਉਹ ਕਿਸਾਨ ਜਿਹੜਾ ਹੈ ਉਹ ਐਡਮਿਨਿਸਟ੍ਰੇਸ਼ਨ ਵੱਲ ਝਾਕਦਾ, ਉਹ ਸਰਕਾਰ ਵੱਲ ਝਾਕਦਾ, ਲੇਕਿਨ ਉਸ ਨੂੰ ਪੱਲੇ ਕੁਝ ਨਹੀਂ ਪੈਂਦਾ। ਜੇ ਇਹੀ ਕ੍ਰੌਪ ਇੰਸ਼ੋਰੈਂਸ ਹੋਈ ਹੋਵੇ ਤਾਂ ਉਹਦੀ ਕੰਪਨਸੇਸ਼ਨ ਜਿਹੜੀ ਹੈ ਇਮੀਡੀਏਟਲੀ ਇੰਸ਼ੋਰੈਂਸ ਕੰਪਨੀ ਜਿਹੜੀ ਹੈ ਉਹ ਪੇ ਕਰ ਸਕਦੀ ਹੈ। ਇਹ ਬਹੁਤ ਵੱਡੀ ਕਮੀ ਇਸ ਕਿਸਾਨ ਨਾਲ, ਜਿਹਨੂੰ ਅਸੀਂ ਅੰਨਦਾਤਾ ਕਹਿੰਦੇ ਆ, ਪੰਜਾਬ ਇੱਕ ਕਿਸਾਨੀ ਪ੍ਰਧਾਨ ਪ੍ਰਦੇਸ਼ ਹੈ, ਉਹਦੇ ਵਿੱਚ ਇਹ ਪਾਲਿਸੀ ਲਾਗੂ ਨਾ ਹੋਣ ਦਾ ਮਤਲਬ ਕੀ ਹੈ ਕਿ ਕਿਸਾਨਾਂ ਦੇ ਹਿੱਤ ਨਾਲ ਇਹ ਸਰਕਾਰ ਖਿਲਵਾੜ ਕਰ ਰਹੀ ਹੈ। ਜਿਹੜੀ ਗੱਲ ਉਸ ਨੂੰ ਇਮੀਡੀਏਟਲੀ ਰਿਲੀਫ ਮਿਲਣਾ ਹੁੰਦਾ, ਉਤੋਂ ਸਰਕਾਰ ਉਹਨੂੰ ਵਾਂਝਾ ਕਰ ਰਹੀ ਹੈ। ਦੂਸਰੀ ਗੱਲ, ਬਹੁਤ ਪ੍ਰਦੇਸ਼ ਇਹ ਤੋਂ ਹੋਰ ਅੱਗੇ ਚਲੇ ਗਏ ਨੇ, ਉਹਨਾਂ ਨੇ ਸੋਇਲ ਹੈਲਥ ਕਾਰਡ ਉਹ ਵੀ ਬਣਾ ਕੇ ਕਿਸਾਨ ਨੂੰ ਐਡਵਾਈਜ਼ ਕਰਨਾ ਸ਼ੁਰੂ ਕੀਤਾ ਕਿ ਤੁਸੀਂ ਆਪਣੀ ਕਿਸ ਜ਼ਮੀਨ ਤੇ ਕੀ ਬੀਜਣਾ, ਕਿਹੜੀ ਖਾਦ ਪਾਣੀ ਹੈ, ਕਿਹੜਾ ਤੁਸੀਂ ਫਰਟੀਲਾਈਜ਼ਰ ਪਾਣੀ ਹੈ, ਕਿਹੜਾ ਤੁਸੀਂ ਸਪਰੇਅ ਕਰਨਾ, ਕਿਹੜਾ ਕੈਮੀਕਲ ਪਾਣਾ। ਲੇਕਿਨ ਅਫਸੋਸ ਦੀ ਗੱਲ ਹੈ ਕਿ ਸਰਕਾਰ ਨੇ ਹਜੇ ਤੱਕ ਸੋਇਲ ਹੈਲਥ ਕਾਰਡ ਵੀ ਇੱਥੇ ਬਣਾ ਕੇ ਨਹੀਂ ਦਿੱਤੇ। ਅੱਜ ਜਿਸ ਇਸ਼ੂ ਕਰਕੇ ਅਸੀਂ ਮਿਲ ਕੇ ਆਏ ਹਾਂ, ਉਹ ਗਵਰਨਰ ਸਾਹਿਬ ਨੂੰ ਬੇਨਤੀ ਕਰਕੇ ਆਏ ਹਾਂ ਕਿ ਕਿਰਪਾ ਕਰਕੇ ਕਿਸਾਨਾਂ ਦੀ ਵੇਦਨਾ ਨੂੰ ਸੁਣਦੇ ਹੋਏ ਤੁਸੀਂ ਸਰਕਾਰ ਦੇ ਕੰਪੈਲ ਕਰੋ ਕਿ ਇਮੀਡੀਏਟਲੀ ਉਹ ਜਿੱਥੇ ਇੱਥੇ ਨੁਕਸਾਨ ਹੋਇਆ ਉੱਥੇ ਜਾ ਕੇ ਮੌਕਾ ਦੇਖਣ ਅਫਸਰ ਤੇ ਮੁਆਵਜ਼ਾ ਜਿਹੜਾ ਹੈ ਉਹ ਪ੍ਰਕਿਰਿਆ 'ਚ ਨਾ ਫਸ ਜਾਵੇ, ਇਮੀਡੀਏਟਲੀ ਉਸ ਪ੍ਰਕਿਰਿਆ ਨੂੰ ਪੂਰਾ ਕੀਤਾ ਜਾਵੇ। ਔਰ ਮੈਨੂੰ ਖੁਸ਼ੀ ਹੈ ਕਿ ਗਵਰਨਰ ਸਾਹਿਬ ਨੇ ਉਸੇ ਵੇਲੇ cm ਸਾਹਿਬ ਨਾਲ ਗੱਲਬਾਤ ਕੀਤੀ ਹੈ। ਮੈਂ ਸੋਢੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਜੋ ਫਿਰੋਜ਼ਪੁਰ ਦੇ ਵਿੱਚ ਘਟਨਾ ਹੋਈ ਹੈ ਉਹਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ।
3-4 ਦਿਨ ਪਹਿਲਾਂ ਦੀ ਗੱਲ ਹੈ ਕਿ ਫਿਰੋਜ਼ਪੁਰ ਜ਼ਿਲ੍ਹੇ 'ਚ 7-8 ਪਿੰਡ ਨੇ ਗੁਰੂ ਹਰਸਹਾਏ ਬਲਾਕ ਦੇ ਵਿੱਚ, ਗੁਰੂ ਹਰਸਹਾਏ ਅਸੈਂਬਲੀ ਹਲਕੇ 'ਚ, ਜਿੱਥੇ ਕਿ ਅੱਗ ਲੱਗਣ ਦੇ ਨਾਲ ਕੋਈ 200-300 ਏਕੜ ਜਿਹੜੀ ਖੜ੍ਹੀ ਫਸਲ ਜਿਹੜੀ ਹੈ ਗੇਹੂੰ ਦੀ, ਉਹ ਜਲ ਕੇ ਰਾਖ ਹੋ ਗਈ। ਔਰ ਇਹਦੇ ਨਾਲ ਨਾਲ ਹੀ ਜਿਹੜਾ ਨਾੜ ਹੁੰਦਾ, ਤੂੜੀ ਬਣਾਉਂਦਾ ਜ਼ਿਮੀਂਦਾਰ ਗਰੀਬ ਲੋਕ, ਉਹ ਵੀ ਨਾਲ ਜਿਹੜਾ 800-900 ਏਕੜ ਜਿਹੜਾ ਹੈ ਉਹ ਡਿਸਟਰੋਏ ਹੋ ਗਿਆ ਉਸ ਅੱਗ ਦੀ ਵਜ੍ਹਾ ਕਰਕੇ। ਲੇਕਿਨ ਸਿਰਫ ਤੇ ਸਿਰਫ ਇਸ ਸਰਕਾਰ ਦੀ ਨਲਾਇਕੀ ਦੀ ਵਜ੍ਹਾ ਕਰਕੇ ਹੋਇਆ, ਕਿਉਂਕਿ ਟਾਈਮਲੀ ਜਿਹੜੇ ਖੰਭੇ ਵਿੱਚੋਂ 66 ਕੇਵੀ ਜਾਂ 33 ਕੇਵੀ ਦੇ ਜਾ ਰਹੇ ਸੀਗੇ, ਉਹਨਾਂ ਦਾ ਧਿਆਨ ਨਹੀਂ ਰੱਖਿਆ ਗਿਆ। ਉੱਥੇ ਕੋਈ ਇਹਨਾਂ ਦੇ ਕੋਈ ਲੋਕ ਨਹੀਂ ਸੀ ਬੈਠੇ ਹੋਏ ਡਿਪਾਰਟਮੈਂਟ ਤੋਂ, ਇਲੈਕਟ੍ਰਿਸਿਟੀ ਡਿਪਾਰਟਮੈਂਟ ਤੋਂ, ਉਹਦੇ ਸਪਾਰਕ ਹੋਇਆ, ਅੱਗ ਲੱਗੀ ਔਰ ਉਹਦੇ ਨਾਲ ਫਸਲ ਜਿਹੜੀ ਹੈ ਤਬਾਹ ਹੋ ਗਈ। ਔਰ ਗਰੀਬ ਲੋਕ ਕਿਸੇ ਦੇ 2 ਏਕੜ, ਕਿਸੇ ਦੇ 5 ਏਕੜ, ਕਿਸੇ ਦੇ 4 ਏਕੜ ਜਿਹੜੇ ਨੇ ਅੱਜ ਉਹ ਹਾਲੋਂ ਬੇਹਾਲ ਹੋ ਗਏ ਨੇ। ਗਰੀਬ ਪਰਿਵਾਰ ਨੇ, ਕਿਸੇ ਨੇ ਫੀਸਾਂ ਦੇਣੀਆਂ, ਕਿਸੇ ਨੇ ਕਰਜ਼ੇ ਦੇਣੇ ਨੇ, ਕਿਸੇ ਨੇ ਵਿਆਹ ਕਰਨੇ ਨੇ। ਅੱਜ ਉਹਨਾਂ ਕੋਲ ਆਮਦਨ ਦਾ ਕੋਈ ਹੋਰ ਸਿਲਸਿਲਾ ਜਾਂ ਕੋਈ ਹੋਰ ਕੋਈ ਐਸਾ ਕੋਈ ਸਾਧਨ ਨਹੀਂ ਹੈ ਜਿਹਦੇ ਨਾਲ ਉਹ ਇਹਨੂੰ ਪੂਰਾ ਕਰ ਸਕਣ। ਅਸੀਂ ਉਸ ਸਿਲਸਿਲੇ ਵਿੱਚ ਮੌਕੇ ਤੇ ਗਏ, ਮੇਰੇ ਨਾਲ ਦੋ ਐਕਸ-ਐਮਐਲਏ ਸੀਗੇ, ਢਿੱਲੋਂ ਸਾਹਿਬ ਔਰ ਬਾਜਵਾ ਜੀ, ਔਰ ਅਸੀਂ ਸਾਰਾ ਮੌਕੇ ਤੇ ਉਹਨਾਂ ਪਿੰਡਾਂ ਅਸੀਂ ਗਏ, ਹਾਲਾਤ ਦੇਖੇ ਔਰ ਅਸੀਂ ਉੱਥੋਂ ਦੀ ਐਡਮਿਨਿਸਟ੍ਰੇਸ਼ਨ, ਹੈਰਾਨਗੀ ਦੀ ਗੱਲ ਹੈ ਕਿ ਐਡਮਿਨਿਸਟ੍ਰੇਸ਼ਨ ਦਾ ਕੋਈ ਬੰਦਾ ਅੱਜ ਤੱਕ ਉੱਥੇ ਨਹੀਂ ਗਿਆ ਗਾ ਉਹਨਾਂ ਸਪੌਟਸ ਤੇ, ਨਾ ਪਟਵਾਰੀ ਤੋਂ ਲੈ ਕੇ ਉੱਪਰ ਡਿਪਟੀ ਕਮਿਸ਼ਨਰ ਤੱਕ ਕਿਸੇ ਨੇ ਕੋਈ ਵਿਜ਼ਿਟ ਨਹੀਂ ਕੀਤਾ। ਮੌਜੂਦਾ ਸਰਕਾਰ ਕਿਸਾਨਾਂ ਦੇ ਪ੍ਰਤੀ, ਗਰੀਬਾਂ ਦੇ ਪ੍ਰਤੀ ਬਿਲਕੁਲ ਇਸ ਵੇਲੇ ਕੁੰਭਕਰਨ ਦੀ ਨੀਂਦ ਸੋਏ ਹੋਏ ਨੇ। ਔਰ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ, ਜਿਨ੍ਹਾਂ ਨੇ ਹਮੇਸ਼ਾ ਗਰੀਬਾਂ ਦੇ ਹੱਕ ਲੜੇ ਨੇ, ਉੱਤੋਂ ਜਿੰਨੀਆਂ ਪਾਲਿਸੀਜ਼ ਆ ਰਹੀਆਂ ਹੈਗੀਆਂ ਨੇ ਪੰਜਾਬ ਦੇ ਵਿੱਚ ਆ ਰਹੀਆਂ ਨੇ, ਚਾਹੇ ਉਹ ਆਟਾ ਦਾਲ ਦੀ ਹੈ, ਚਾਹੇ ਤੁਹਾਡੇ ਇਲਾਜ ਦੀ ਹੈ, ਚਾਹੇ ਸਬਸਿਡੀ ਹੈ ਕਿਸਾਨਾਂ ਦੀ, ਉਹ ਸਾਰੀਆਂ ਪਾਲਿਸੀ ਸਾਡੇ ਨਰਿੰਦਰ modi ਜੀ, ਸਾਡੇ ਪ੍ਰਧਾਨ ਮੰਤਰੀ ਜੀ ਔਰ ਸਾਡੇ ਭਾਰਤੀ ਜਨਤਾ ਪਾਰਟੀ ਦੀਆਂ ਪਾਲਿਸੀਜ਼ ਦੇ ਅਧੀਨ ਆ ਰਹੀਆਂ ਨੇ।
ਇਸ ਮਾਮਲੇ ਵਿੱਚ ਹੁਣ ਮੁੱਖ ਵਿਰੋਧੀ ਧਿਰ ਕਾਂਗਰਸ ਕਿੱਥੇ ਹੈ? ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੈਸੇ ਤਾਂ ਰੋਜ਼ਾਨਾ ਬਿਆਨ ਦਾਗਦੇ ਨੇ, ਕਿਤੇ ਨਾ ਕਿਤੇ ਤੁਰੇ ਫਿਰਦੇ ਨਜ਼ਰ ਵੀ ਆਉਂਦੇ ਨੇ, ਫਿਰ ਕਿਸਾਨਾਂ ਦੇ ਹੱਕ ਵਿੱਚ ਉਹ ਪਿੰਡਾਂ ਤੇ ਖੇਤਾਂ ਵਿੱਚ ਕਿਉਂ ਨਹੀਂ ਨਜ਼ਰ ਆ ਰਹੇ? ਚਲੰਤ ਮੁੱਦਿਆਂ ਉੱਤੇ ਸਿਰਫ ਟਵੀਟ ਕਰਕੇ ਹੀ ਕਾਂਗਰਸ ਸਰਕਾਰ ਨਹੀਂ ਬਣਨੀ, ਨਾ ਹੀ ਇਹਨਾਂ ਵਿੱਚੋਂ ਕੋਈ ਮੁੱਖ ਮੰਤਰੀ ਬਣਨਾ, ਸਗੋਂ ਜ਼ਮੀਨੀ ਪੱਧਰ ਉੱਤੇ ਲੋਕਾਂ ਲਈ ਕੰਮ ਕਰਕੇ ਦਿਖਾਉਣਾ ਪੈਣਾ ਹੈ। ਦੂਜੇ ਪਾਸੇ ਭਾਜਪਾ ਨੇ ਕਿਸਾਨਾਂ ਨਾਲ ਖੜਨ ਅਤੇ ਬਾਂਹ ਫੜਨ ਦਾ ਪ੍ਰਗਟਾਵਾ ਤਾਂ ਕੀਤਾ ਹੀ, ਨਾਲ ਹੀ ਵਪਾਰੀਆਂ ਉੱਤੇ ਪੰਜਾਬ ਸਰਕਾਰ ਵੱਲੋਂ ਵਧਾਈ ਛਾਪੇਮਾਰੀ ਅਤੇ ਅਫਸਰਾਂ ਨੂੰ ਜੁਰਮਾਨੇ ਕਰਨ ਲਈ ਦਿੱਤੇ ਟਾਰਗੇਟ ਦੀ ਵੀ ਨਿਖੇਧੀ ਕੀਤੀ ਹੈ।
ਹੁਣ ਇੱਕ ਨਵਾਂ ਫਰਮਾਨ ਇਸ ਸਰਕਾਰ ਨੇ ਆਪਣੇ ਖਜ਼ਾਨੇ ਭਰਨ ਵਾਸਤੇ ਇਸ਼ੂ ਕੀਤਾ ਹੈ ਔਰ ਇਹ ਇੱਕ ਲੈਟਰ ਜਿਹੜੀ ਹੈਗੀ ਹੈ 18/4 ਨੂੰ ਸਾਰੇ ਡਿਪਟੀ ਕਮਿਸ਼ਨਰ ਜਿਹੜੇ ਹੁੰਦੇ ਨੇ ਇਹਨਾਂ ਦੇ ਟੈਕਸੇਸ਼ਨ ਦੇ, ਉਹਨਾਂ ਨੂੰ ਚਿੱਠੀ ਕੱਢੀ ਹੈ ਕਿ ਹਰ ਈਟੀਓ ਚਾਰ ਇੰਸਪੈਕਸ਼ਨਾਂ ਜਿਹੜੀਆਂ ਹੈਗੀਆਂ ਨੇ ਮਹੀਨੇ ਦੀਆਂ ਕਰੇਗਾ।
ਔਰ ਇੱਕ ਮਹੀਨੇ 'ਚ ਉਹਦਾ ਨਿਪਟਾਰਾ ਕਰਨਾ। ਤੇ ਆਪਾਂ ਹਿਸਾਬ ਲਾਈਏ ਕਿ ਇਹਦਾ ਮਤਲਬ ਲਗਭਗ 300 ਦੇ ਕਰੀਬ ਅਫਸਰ ਹੈਗੇ ਨੇ ਫੀਲਡ ਦੇ ਵਿੱਚ। ਚਾਰ ਇੰਸਪੈਕਸ਼ਨਾਂ ਦਾ ਮਤਲਬ 1200 ਇੰਸਪੈਕਸ਼ਨਾਂ ਹਰ ਮਹੀਨੇ ਦੀਆਂ ਹੋ ਗਈਆਂ। ਇਹ ਆਫੀਸ਼ੀਅਲ ਫਿਗਰ ਹੈ। ਤੇ ਪੰਜਾਬ ਦੇ ਔਰ ਅਫਸਰਸ਼ਾਹੀ ਦਾ ਹਾਲ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਕਿੰਨੀਆਂ ਆਫੀਸ਼ੀਅਲ ਰਹਿਣੀਆਂ ਨੇ ਤੇ ਕਿੰਨੇ ਅਨਆਫੀਸ਼ੀਅਲ ਇੰਸਪੈਕਸ਼ਨਾਂ ਨਾਲ ਹੋ ਜਾਣੀਆਂ ਨੇ। ਯਾਨੀ ਕਿ ਪੰਜਾਬ ਦਾ ਹਰ ਵਪਾਰੀ ਇਸ ਚੱਕਰਵਿਊ ਦੇ ਵਿੱਚ ਫਸੇਗਾ ਕਿ ਮੇਰੇ ਕੋਲ ਕਦੋਂ ਆਣਾ ਹੈ, ਤੇ ਉਹਦੀ ਅੱਟੀ ਸੱਟੀ ਵੀ ਹੋਏਗੀ, ਤੂੰ ਮੇਰੇ ਕੋਲ ਨਾ ਆਈ ਯਾਰ, ਜੋ ਲੈਣਾ ਲੈ ਜਾ। ਇਹ ਤੇ ਹੈਗਾ ਸੀ ਆਫੀਸ਼ੀਅਲ। ਜਿਹੜਾ ਅਨਆਫੀਸ਼ੀਅਲ ਆਰਡਰ ਵਰਬਲੀ ਪਾਸ ਔਨ ਕੀਤਾ ਗਿਆ, ਉਹ ਇਹ ਹੈ ਕਿ ਜਿਹੜੀ ਇੰਸਪੈਕਸ਼ਨ ਪਾ ਕੇ ਆਓਗੇ, ਘੱਟੋ ਘੱਟ ਉਹਦੇ ਤੇ 8 ਤੋਂ 10 ਲੱਖ ਰੁਪਇਆ ਜੁਰਮਾਨਾ ਲੱਗਣਾ ਚਾਹੀਦਾ ਹੈ। ਬਣਦਾ ਜਾਂ ਨਹੀਂ ਬਣਦਾ, ਉਹ ਅਲੱਗ ਚੀਜ਼ ਹੈ, ਲੇਕਿਨ 8 ਤੋਂ 10 ਲੱਖ ਉਸ ਇੰਸਪੈਕਸ਼ਨ ਦਾ ਜੁਰਮਾਨਾ ਟੈਕਸ ਸਾਨੂੰ ਆਣਾ ਚਾਹੀਦਾ ਹੈ। ਤੇ ਦੋਸਤੋ, ਜੇ ਆਫੀਸ਼ੀਅਲ ਪਾਸੇ ਚੱਲ ਪਈਏ ਤੇ 96 ਕਰੋੜ ਰੁਪਇਆ ਬਣਦਾ। 1200 ਇੰਸਪੈਕਸ਼ਨ ਹੋਈ, ਜਿਹੜੇ ਆਫੀਸ਼ੀਅਲ ਇੰਸਪੈਕਸ਼ਨ ਦੀ ਗੱਲ ਕਰਦਾ ਮੈਂ, ਤੇ 8 ਤੋਂ 10 ਲੱਖ, 8 ਲੱਖ ਰੁਪਇਆ ਵੀ ਜੇ ਲਾ ਲਈਏ, ਇੱਕ ਇੰਸਪੈਕਸ਼ਨ ਚੋਂ ਇਹਨਾਂ ਨੇ ਲੈਣਾ ਹੀ ਲੈਣਾ ਹੈ, ਤੇ ਇਹ 96 ਕਰੋੜ ਰੁਪਇਆ ਇੱਕ ਮਹੀਨੇ ਦਾ ਬਣਦਾ ਤੇ ਸਾਲ ਦਾ ਲਾ ਲਈਏ ਤੇ 1152 ਕਰੋੜ ਬਣਦਾ। ਤੇ ਹੁਣ ਅਨਆਫੀਸ਼ੀਅਲ ਕਿੰਨੀ ਕਲੈਕਸ਼ਨ ਹੋਏਗੀ, ਉਹ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ।